ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਸਿਰਸਾ ਤੋਂ, ਜਿੱਥੋਂ ਵੱਡੀ ਖਬਰ ਆ ਰਹੀ ਹੈ। ਸਿਰਸਾ ਦੇ ਵਿੱਚ ਘੱਗਰ ਨੇ ਭਿਆਨਕ ਰੂਪ ਧਾਰ ਲਿਆ ਹੈ। ਪਿੰਡ ਪਨਿਹਾਰੀ ਤੇ ਬੁਰਜ ਕਰਮਗੜ੍ਹ ਵਿਚਾਲੇ ਘੱਗਰ ਦਾ ਬੰਨ ਟੁੱਟ ਗਿਆ ਹੈ। ਤਾਂ ਕਰੀਬ ਅੱਸੀ ਫੁੱਟ ਦਾ ਪਾੜ ਪਿਆ ਹੈ ਔਰ ਬੰਨ ਟੁੱਟਣ ਦੇ ਕਾਰਨ ਹਜ਼ਾਰਾਂ ਹੀ ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ ਹੈ। ਪਿੰਡ ਪਨਿਹਾਰੀ ਦੇ ਕੋਲ ਪਹੁੰਚਿਆ ਹੈ ਘੱਗਰ ਦਾ ਪਾਣੀ। ਪ੍ਰਸ਼ਾਸਨ ਤੇ ਪਿੰਡ ਵਾਸੀ ਰਾਹਤ ਕਾਰਜਾਂ ਦੇ ਵਿੱਚ ਜੁਟੇ ਨੇ ਔਰ ਮੋਡੀਆ ਖੇੜਾ ਅਤੇ ਗੁੱਡੀਆ ਖੇੜਾ ਸਮੇਤ ਤਿੰਨ ਪਿੰਡਾਂ ਦੀਆਂ ਫਸਲਾਂ ਨੂੰ ਨੁਕਸਾਨ ਪਹੁੰਚਿਆ ਹੈ। ਤਾਂ ਇਹ ਅੱਸੀ ਫੁੱਟ ਦਾ ਪਹਾੜ, ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿੰਨੀ ਵੱਡੀ ਮਾਰ ਕਰੇਗਾ। ਹਾਲਾਂਕਿ ਸਿਰਸਾ ਯਾਨੀ ਕਿ ਇਹ ਹਰਿਆਣਾ ਵਾਲੇ ਪਾਸੇ ਜਿਹੜਾ ਹੈ ਇਹ ਬੰਨ ਟੁੱਟਿਆ ਹੈ, ਪੰਜਾਬ ਵਾਲੇ ਪਾਸੇ ਬੰਨ ਨਹੀਂ ਟੁੱਟਿਆ, ਕਿਉਂਕਿ ਲਗਾਤਾਰ ਬੰਨ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਹਰ ਪਾਸੇ ਤੋਂ ਹੁੰਦੀਆਂ ਨੇ। ਜਿੱਥੇ ਵੀ ਪਿੰਡ ਵਾਸੀਆਂ ਨੂੰ ਲੱਗਦਾ ਹੈ ਕਿ ਉਹਨਾਂ ਵਾਲੇ ਪਾਸੇ ਇਹ ਬੰਨ ਟੁੱਟ ਸਕਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਇਹ ਖੇਤਾਂ ਨੂੰ ਮਾਰ ਕਰਦਾ ਹੈ ਔਰ ਇਸ ਵੇਲੇ ਖੇਤਾਂ ਦੇ ਵਿੱਚ ਝੋਨੇ ਦੀ ਫਸਲ ਜਿਹੜੀ ਹੈ ਉਹ ਖੜੀ ਹੈ ਔਰ ਸੁਭਾਵਿਕ ਤੌਰ ਤੇ ਫਿਰ ਉਹ ਸਾਰੀ ਹੀ ਫਸਲ ਜਿਹੜੀ ਹੈ ਉਹ ਵਹੀ ਵੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜੋ ਹਾਲਾਤ ਬਣੇ ਹੋਏ ਨੇ ਬਾਕੀ ਪੰਜਾਬ ਵਾਲੇ ਪਾਸੇ। ਔਰ ਇਹ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਲੋਕ ਜਿਹੜੇ ਨੇ ਔਰ ਪ੍ਰਸ਼ਾਸਨ ਵੀ ਉੱਥੇ ਮੌਕੇ ਤੇ ਪਹੁੰਚਿਆ ਹੈ। ਜਿੰਨੀ ਕਿਸੇ ਤੋਂ ਬਣਦੀ ਹੈ ਉਹਨੇ ਜਿਹੜਾ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਰੋਕਿਆ ਜਾਵੇ ਇਸ ਬੰਨ ਨੂੰ ਜਿਹੜਾ ਹੈ ਉਹ ਪੂਰਾ ਜਾਵੇ, ਪਰ ਅੱਸੀ ਫੁੱਟ ਦਾ ਇਹ ਪਾੜ ਪੈ ਗਿਆ, ਅੰਦਾਜ਼ਾ ਲਾਇਆ ਜਾ ਸਕਦਾ, ਕਿਉਂਕਿ ਦੇਖੋ ਪ੍ਰੈਸ਼ਰ ਬਹੁਤ ਹੈ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜਿਹੜੇ ਪਿਛਲੇ ਦਿਨਾਂ ਤੋਂ ਮੀਂਹ ਪਏ ਨੇ ਔਰ ਅੱਜ ਵੀ ਜਿਹੜਾ ਕਹਿ ਲਈਏ ਤਾਂ ਹਾਲਾਤ ਕਾਫੀ ਜਿਹੜੇ ਨੇ ਉਹ ਪਹਿਲਾਂ ਨਾਲੋਂ ਥੋੜੇ ਬਿਹਤਰ ਹੋਏ ਸਨ, ਪਰ ਹੁਣ ਫਿਰ ਚਿੰਤਾ ਜਿਹੜੀ ਹੈ ਵਧੀ ਹੈ ਕਿਉਂਕਿ ਅੱਜ ਫਿਰ ਤੋਂ ਮੀਂਹ ਪੈ ਰਹੇ ਨੇ। ਤਾਂ ਸਿਰਸਾ ਦੇ ਵਿੱਚ ਹੁਣ ਹਾਲੇ ਦੀ ਇਹ ਵੱਡੀ ਖਬਰ ਹੈ ਕਿ ਉੱਥੇ ਘੱਗਰ ਨੇ ਭਿਆਨਕ ਰੂਪ ਧਾਰਿਆ ਹੈ। ਪਿੰਡ ਪਨਿਹਾਰੀ ਤੇ ਬੁਰਜ ਕਰਮਗੜ੍ਹ ਦੇ ਵਿਚਾਲੇ ਜਿਹੜਾ ਹੈ ਉਹ ਘੱਗਰ ਦਾ ਬੰਨ ਅੱਸੀ ਫੁੱਟ ਦਾ ਪਾੜ ਉਸ ਦੇ ਵਿੱਚ ਪਿਆ ਹੈ, ਟੁੱਟ ਗਿਆ ਹੈ। ਤਾਂ ਉਸ ਤੋਂ ਬਾਅਦ ਇਹ ਨੌਬਤ ਆਈ ਹੈ ਕਿ ਹਜ਼ਾਰਾਂ ਏਕੜ ਫਸਲ ਜਿਹੜੀ ਹੈ ਉੱਥੇ ਪਾਣੀ ਪੂਰਾ ਵਹਾਅ ਦੇ ਨਾਲ ਵਹਿ ਰਿਹਾ ਹੈ ਔਰ ਸੁਭਾਵਿਕ ਤੌਰ ਤੇ ਖੇਤਾਂ ਦੇ ਵਿੱਚ ਫਸਲ ਜਿਹੜੀ ਹੈ ਉਸ ਹਾਲਾਤਾਂ ਵਿੱਚ ਨਜ਼ਰ ਨਹੀਂ ਆਉਂਦੀ, ਪੂਰੀ ਤਰ੍ਹਾਂ ਦੇ ਨਾਲ ਡੁੱਬ ਜਾਂਦੀ ਹੈ। ਉਸ ਤੋਂ ਬਾਅਦ ਫਸਲ ਜਿਹੜੀ ਹੈ ਉਹ ਬਿਲਕੁਲ ਖਰਾਬ ਹੋਣ ਦੇ ਨਾਲ ਨਾਲ ਜਿਹੜੀ ਅਗਲੀ ਫਸਲ ਹੈ ਉਸ ਨੂੰ ਲੈ ਕੇ ਵੀ ਕਿਸਾਨਾਂ ਨੂੰ ਚਿੰਤਾ ਪੈ ਜਾਂਦੀ ਹੈ, ਕਿਉਂਕਿ ਇਹ ਹਾਲਾਤ ਅਸੀਂ ਲਗਾਤਾਰ ਪੰਜਾਬ ਦੇ ਮਾਝੇ ਵਾਲੇ ਪਾਸੇ, ਦੁਆਬੇ ਵਾਲੇ ਪਾਸੇ ਦੇਖ ਰਹੇ ਹਾਂ ਜਿਸ ਤਰੀਕੇ ਦੇ ਨਾਲ ਬਣੇ ਹੋਏ ਨੇ। ਤਾਂ ਘੱਗਰ ਨੇ ਇੱਥੇ ਭਿਆਨਕ ਰੂਪ ਧਾਰਿਆ ਹੈ ਔਰ ਬੇਹੱਦ ਜ਼ਿਆਦਾ ਜਿਹੜਾ ਫਲੋ, ਕਿਉਂਕਿ ਦੋ ਫੁੱਟ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਉੱਤੇ ਘੱਗਰ ਵਹਿ ਰਿਹਾ ਸੀ, ਤਾਂ ਇਸ ਦੇ ਚੱਲਦੇ ਪੰਜਾਬ ਵਾਲੇ ਪਾਸੇ ਬਹੁਤ ਚਿੰਤਾ ਦੇਖੋ ਬਣੀ ਹੋਈ ਸੀ ਔਰ ਲੱਗ ਰਿਹਾ ਸੀ ਕਿਤੇ ਨਾ ਕਿਤੇ ਇੱਧਰ ਵਾਲੇ ਪਾਸੇ ਟੁੱਟ ਸਕਦਾ ਹੈ ਬੰਨ, ਪਰ ਅਜਿਹਾ ਫਿਲਹਾਲ ਨਹੀਂ ਹੋਇਆ। ਤਾਂ ਸੁਰੇਨ ਸਾਵੰਤ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। सुरेन, क्या कुछ जानकारी है, क्योंकि तस्वीरें भी हम देख पा रहे हैं अस्सी फुट जी आ, जो इस समय बांध की बात की जाए तो टूटा है यहाँ से।
हेलो।
सुरेन।
जी गुरजोत, देखिए, जो सिरसा के पास बरनाला रोड के साथ लगता क्षेत्र है जो बिल्कुल घग्गर के किनारे पर है, पनिहारी से लेकर जो बुर्ज बुर्ज करमगढ़ का रास्ता है वहां पर जो तटबंध है वो टूट चुके हैं और जो आसपास का क्षेत्र है लगभग हजारों एकड़ जमीन है जो पूरी जलमग्न हो चुकी है। हालांकि जिला प्रशासन के लोग वहां पर मौजूद हैं और जो ग्रामीण है वो भी तटबंध को मजबूत करने में लगे हुए हैं, लेकिन जिस तरीके से लगातार बारिश आ रही है तो यह खतरा अभी भी कायम है। जी
कितने गांव प्रभावित होंगे सुरेन?
जी लगभग देखिए, बरनाला रोड के आसपास का क्षेत्र है, लगभग सात से आठ ऐसे गांव हैं जो बिल्कुल घग्गर के किनारे पर बसे हुए हैं। चाहे बात की जाए पनिहारी की, चाहे संगर की बात की जाए या बुर्ज करमगढ़ की बात की जाए, लगभग एक दर्जन के करीब ऐसे गांव हैं जो बिल्कुल घग्गर के किनारे पर बसे हुए हैं। लेकिन जो यह अभी बुर्ज करमगढ़ के पास का जो ये तटबंध टूटा है, इसे बुर्ज करमगढ़ और पनिहारी गांव की जो फसल है, जो जमीन है लगभग हजारों एकड़ है, वो अभी जलमग्न हो चुकी है। लेकिन अभी जो आसपास के गांव हैं उन पर भी यह खतरा मंडता मंडराता हुआ नजर आ रहा है। जी
हम्म सुरेन, ये भी जानना चाहेंगे, देखो दर्शक सुन पा रहे हैं तो क्लियर जानना चाहेंगे आपसे, क्योंकि पानी का बहाव किधर है ये आप बताएं, क्योंकि पानी ये नहीं देखेगा कि हरियाणा कहाँ है और punjab कहाँ है। एग्जैक्ट जो पार्ट यहाँ पे बांध टूटा है तो इसका असर क्या सिर्फ हरियाणा के गांव में होगा या punjab भी प्रभावित हो सकता है?
जी देखिए, सरदूलगढ़ से यह पूरा पहले पंचकुला से निकलती है और punjab और हरियाणा के कई क्षेत्रों से होते हुए निकलती है और सरदूलगढ़ के बाद ये हरियाणा के अंदर घग्गर नदी है जो एंटर करती है। और घग्गर नदी जिस स्थान से एंटर करती है ये बिल्कुल पनिहारी का गांव है जिसके अंदर एंटर करती है और बिल्कुल punjab और जो हरियाणा की बॉर्डर है लगभग वहीं से ही है तटबंध टूटे हैं। इसे यह बात नहीं कहा जा सकता कि केवल हरियाणा को नुकसान होगा, punjab के भी सरदूलगढ़ के आसपास के गांव हैं उन पर भी नुकसान हो सकता है। लेकिन बहाव है जो ये रानिया क्षेत्र है और उसके बाद राजस्थान की तरफ यह घग्गर नदी का निकल जाती है। पूरे एरिया के अंदर ये अभी तक रेड अलर्ट पर है, कहीं पर भी नुकसान हो सकता है। लेकिन जिस तरीके से पीछे से देखा जा रहा है, अभी कल पंचकुला में जो घग्गर का जल स्तर है कम हुआ है, उसका राहत की सांस जरूर है, लेकिन जो अभी तक है डेंजर लेवल पर घग्गर का बांध है। ओटू घग्गर जो की बात की जाए, ओटू पर जो बांध बना हुआ है वो भी अभी इकतालीस हजार क्यूसिक का जो डेंजर लेवल है उस तक पहुंच चुका है। और जो आसपास के जो भी सिरसा शहर के, सिरसा जिले के जितने भी गांव हैं उन पर डेंजर है, अभी रेड अलर्ट पर है। और इसके अलावा सरदूलगढ़ के आसपास का जो punjab का क्षेत्र है वहां पर भी गांवों में अभी मुनियादी करवाई जा रही है और ग्रामीण है वो लगातार तटबंधों पर पहरेदारी कर रहे हैं और अपनी सुरक्षा के प्रबंध करने में लगे हुए हैं। जी
मौसम आप बता रहे बारिश हो रही है, इसके साथ साथ क्या मुश्किलें बहुत आ रही, क्योंकि जो तस्वीरें हम देख पा रहे हैं तो बहुत आसानी से तो ये काम नहीं होगा।
जी बिल्कुल, देखिए सबसे बड़ी समस्या यही आ रही है कि पिछले तीन दिन से चार दिन से लगातार बारिश हो रही है और अब भी आज सुबह से बात की जाए तो तेज बारिश हो रही है, जिसके कारण तटबंध और कमजोर होते हुए नजर आ रहे हैं।
हम्म
यही सबसे बड़ी समस्या है क्योंकि ना तो तटबंध कमजोर होने के बाद वहां पर जे सी बी पहुंच पाएगी, ना ट्रैक्टर ट्राली पहुंच पा रहे हैं। यही सबसे बड़ी एक समस्या है जो तटबंध को कमजोर कर रही है और कहीं से पर भी घग्गर अपना रुद्र रूप ले सकते हैं और कहीं से भी बांध टूट सकते हैं। जी।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸੁਰੇਨ ਤਮਾਮ ਜਾਣਕਾਰੀ ਕੇ ਲਈ। ਤਾਂ ਸਿਰਸਾ ਦੇ ਵਿੱਚ ਘੱਗਰ ਦਾ ਜਿਹੜਾ ਬੰਨ ਹੈ ਉਹ ਟੁੱਟਿਆ ਹੈ ਔਰ ਸਿਰਫ ਇੰਨਾ ਨਹੀਂ ਕਿਉਂਕਿ ਅੱਸੀ ਫੁੱਟ ਦਾ ਪਾੜ ਪਿਆ। ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨਾ ਜ਼ਿਆਦਾ ਮਾਰ ਕਰੇਗਾ। ਜੋ ਜਾਣਕਾਰੀ ਸਾਡੇ ਸਹਿਯੋਗੀ ਦੇ ਰਹੇ ਸੀ ਕਿ ਸਿਰਫ ਹਰਿਆਣਾ ਨਹੀਂ ਬਲਕਿ ਪੰਜਾਬ ਦੇ ਜਿਹੜੇ ਕੁਝ ਪਿੰਡ ਨੇ ਸਰਦੂਲਗੜ੍ਹ ਦੇ ਨਾਲ ਲੱਗਦੇ, ਉਹ ਵੀ ਪ੍ਰਭਾਵਿਤ ਹੋ ਸਕਦੇ ਨੇ। ਰੁਖ ਸਮਾਣਾ ਵੱਲ ਕਰਦੇ ਹਾਂ, ਜਿੱਥੋਂ ਦੇ ਪਿੰਡ ਹਰਚੰਦਪੁਰਾ ਦੇ ਨੇੜੇ ਉਫਾਨ ਤੇ ਘੱਗਰ ਦਰਿਆ ਤੇਜ਼ ਵਹਾਅ ਦੇ ਕਾਰਨ ਖੇਤਾਂ ਦੇ ਵਿੱਚ ਪਾਣੀ ਦਾਖਲ ਹੋਇਆ ਹੈ। ਘੱਗਰ ਦਰਿਆ ਦੇ ਬੰਨ ਤੇ ਵੀ ਖਤਰਾ ਮੰਡਰਾਇਆ ਹੈ। ਆਪਣੇ ਪੱਧਰ ਤੇ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੋਕ ਜੁਟੇ ਹੋਏ ਨੇ ਔਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ ਘੱਗਰ ਦਾ ਪਾਣੀ ਇਸ ਵੇਲੇ, ਤਾਂ ਇਸ ਕਰਕੇ ਹਾਲਾਤ ਜਿਹੜੇ ਨੇ ਉਹ ਹੋਰ ਵੀ ਨਾਜ਼ੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਘੱਗਰ ਦਰਿਆ ਦੇ ਬੰਨ ਤੇ ਵੀ ਇਹ ਖਤਰਾ ਮੰਡਰਾਇਆ ਹੈ ਕਿਉਂਕਿ ਸਮਾਣਾ ਦਾ ਪਿੰਡ ਹਰਚੰਦਪੁਰਾ ਉੱਥੇ ਜਿਹੜਾ ਘੱਗਰ ਦਾ ਜਿਹੜਾ ਇਸ ਵੇਲੇ ਵਹਾਅ ਹੈ, ਘੱਗਰ ਦਰਿਆ ਹੈ, ਉਹ ਪੂਰਾ ਉਫਾਨ ਤੇ ਵਹਿ ਰਿਹਾ ਹੈ। ਤਾਂ ਇੱਥੇ ਵੀ ਚਿੰਤਾ ਬਣੀ ਹੋਈ ਹੈ। ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਇੱਥੇ ਵੀ ਬੰਨ ਜਿਹੜੇ ਨੇ ਉਹ ਮਜ਼ਬੂਤ ਕੀਤੇ ਜਾਣ।
ਹਲੇ ਹਾਲਾਤ ਇਹ ਨੇ ਜੀ, ਥੋੜ੍ਹਾ ਥੋੜ੍ਹਾ ਵਧੇ ਰਿਹਾ ਜੀ, ਕਿਉਂਕਿ ਇਹ ਮੋਰਚਾ ਸੰਭਾਲ ਕੇ ਰੱਖਣਾ ਪਊਗਾ। ਇੱਕ ਰਾਤ ਹਲੇ ਹੋਰ ਮਿਹਨਤ ਕਰਨੀ ਪਊਗੀ ਸਾਰਿਆਂ ਨੂੰ, ਦਿਨ ਰਾਤ। ਵੈਸੇ ਸਾਰੇ ਕਿਸਾਨ ਕਰ ਰਹੇ ਨੇ ਮਿਹਨਤ, ਔਰ ਜਿਹੜਾ ਮਗਲਾ ਪਾਣੀ ਖਿਲ ਰਿਹਾ ਉਹ ਹਲੇ ਉਰੇ ਆ ਰਿਹਾ, ਚਾਹੇ ਬੇਸ਼ੱਕ ਮਗਰੋਂ ਘਟ ਗਿਆ, ਪਰ ਪਾਣੀ ਹਲੇ ਥੋੜ੍ਹਾ ਥੋੜ੍ਹਾ ਵਧੇ ਰਿਹਾ ਜੀ।
ਇਸ ਟਾਈਮ ਖਤਰੇ ਦੇ ਉੱਪਰ ਹੈ,
ਉੱਪਰ ਹੈ ਜੀ ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਉੱਪਰ ਚੱਲ ਰਿਹਾ ਜੀ।
ਖਤਰੇ ਕੇ ਨਿਸ਼ਾਨ ਤੋਂ। ਬੁੱਟਰ ਸਾਹਿਬ,
ਅਸੀਂ ਜੀ ਲੋਕਾਂ ਦੇ ਸਹਿਯੋਗ ਨਾਲ ਪੰਜ ਦਿਨਾਂ ਤੋਂ ਜਥੇਬੰਦੀ ਵੱਲੋਂ ਇੱਥੇ ਹੀ ਅਸੀਂ ਨਾਲ ਆ ਤੇ ਇਹ ਜਿਹੜਾ ਵਾ ਅਜ ਅਜੇ ਜਿਹੜਾ ਪਾਣੀ ਦਾ ਅਜੇ ਖਤਰਾ ਬਣਿਆ ਆ, ਕਿਉਂਕਿ ਅੱਗੇ ਜਿਹੜਾ ਟਾਂਗਰੀ ਅ, ਜਿਹੜੇ ਪੈਂਦੇ ਆ, ਕਈ ਕਈ ਨਾਲੇ ਪੈਂਦੇ ਅੱਗੇ, ਉਹਨਾਂ ਦੇ ਕਾਰਨ ਇੱਥੇ ਪਾਣੀ ਨਹੀਂ ਗਾ ਘਟ ਰਿਹਾ।
ਹਾਂ,
ਰੋ- ਰੋਜ਼ ਚਾਰ ਕੱਲ੍ਹ ਚਾ ਚਾਰ ਕੁ ਇੰਚ ਕੱਲ੍ਹ ਚੜ ਗਿਆ ਹੈਗਾ, ਚਾਰ ਇੰਚ ਅੱਜ ਹੋਰ ਚੜ ਗਿਆ ਕੱਲ੍ਹ ਕੱਲ੍ਹ ਨਾਲੋਂ।
ਇੱਥੇ ਇੱਥੇ ਬੰਨ ਟੁੱਟ ਗਿਆ ਨਾ ਹਰਚੰਦਪੁਰੇ ਕੋਲ।
ਇੱਥੇ ਟੁੱਟ ਗਿਆ ਸੀ ਪਾਣੀ ਉੱਤੋਂ ਦੀ, ਚੱਲਣਾ ਥੋੜਾ ਸ਼ੁਰੂ ਹੋ ਗਿਆ ਸੀ, ਥੋੜਾ ਥੋੜਾ ਰਿਸਕ ਰਿਸਣਾ ਸ਼ੁਰੂ ਹੋ ਗਿਆ ਸੀਗਾ। ਆਖਰੀ ਤੱਕ ਜਿੰਨਾ ਚਿਰ ਤੱਕ ਆਸ ਆ ਲੋਕ ਇੱਥੇ ਡਟੇ ਰਹਿਣਗੇ।
ਠੀਕ ਠੀਕ ਹੈ।
ਘੱਗਰ ਦੇ ਹਲੇ ਹਾਲਾਤ ਇਹ ਨੇ ਜੀ, ਥੋੜ੍ਹਾ ਥੋੜ੍ਹਾ ਵਧੇ ਰਿਹਾ ਜੀ, ਕਿਉਂਕਿ ਇਹ ਮੋਰਚਾ ਸੰਭਾਲ ਕੇ ਰੱਖਣਾ ਪਊਗਾ। ਇੱਕ ਰਾਤ ਹਲੇ ਹੋਰ ਮਿਹਨਤ ਕਰਨੀ ਪਊਗੀ ਸਾਰਿਆਂ ਨੂੰ, ਦਿਨ ਰਾਤ। ਵੈਸੇ ਸਾਰੇ ਕਿਸਾਨ ਕਰ ਰਹੇ ਨੇ ਮਿਹਨਤ, ਔਰ ਜਿਹੜਾ ਮਗਲਾ ਪਾਣੀ ਖਿਲ ਰਿਹਾ ਉਹ ਹਲੇ ਉਰੇ ਆ ਰਿਹਾ, ਚਾਹੇ ਬੇਸ਼ੱਕ ਮਗਰੋਂ ਘਟ ਗਿਆ, ਪਰ ਪਾਣੀ ਹਲੇ ਥੋੜ੍ਹਾ ਥੋੜ੍ਹਾ ਵਧੇ ਰਿਹਾ ਜੀ।
ਇਸ ਟਾਈਮ ਖਤਰੇ ਦੇ ਉੱਪਰ ਹੈ,
ਉੱਪਰ ਹੈ ਜੀ ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਉੱਪਰ ਚੱਲ ਰਿਹਾ ਜੀ।
ਖਤਰੇ ਕੇ ਨਿਸ਼ਾਨ ਤੋਂ। ਬੁੱਟਰ ਸਾਹਿਬ,
ਅਸੀਂ ਜੀ ਲੋਕਾਂ ਦੇ ਸਹਿਯੋਗ ਨਾਲ ਪੰਜ ਦਿਨਾਂ ਤੋਂ ਜਥੇਬੰਦੀ ਵੱਲੋਂ ਇੱਥੇ ਹੀ ਅਸੀਂ ਨਾਲ ਆ ਤੇ ਇਹ ਜਿਹੜਾ ਵਾ ਅਜ ਅਜੇ ਜਿਹੜਾ ਪਾਣੀ ਦਾ ਅਜੇ ਖਤਰਾ ਬਣਿਆ ਆ, ਕਿਉਂਕਿ ਅੱਗੇ ਜਿਹੜਾ ਟਾਂਗਰੀ ਅ, ਜਿਹੜੇ ਪੈਂਦੇ ਆ, ਕਈ ਕਈ ਨਾਲੇ ਪੈਂਦੇ ਅੱਗੇ, ਉਹਨਾਂ ਦੇ ਕਾਰਨ ਇੱਥੇ ਪਾਣੀ ਨਹੀਂ ਗਾ ਘਟ ਰਿਹਾ।
ਹਾਂ,
ਰੋ- ਰੋਜ਼ ਚਾ ਕੱਲ ਚਾ ਚਾਰ ਇੰਚ ਕੱਲ ਚੜ ਗਿਆ ਸੀਗਾ, ਚਾਰ ਇੰਚ ਅੱਜ ਹੋਰ ਚੜ ਗਿਆ ਕੱਲ ਕੱਲ ਨਾਲ।
ਇੱਥੇ ਬ- ਇੱਥੇ ਬੰਨ ਟੁੱਟ ਗਿਆ ਨਾ ਅਰਚੰਦਪੁਰੇ ਕੋਲ?
ਇੱਥੇ ਟੁੱਟ ਗਿਆ ਸੀ ਪਾਣੀ ਉੱਤੋਂ ਦੀ, ਚੱਲਣਾ ਥੋੜਾ ਸ਼ੁਰੂ ਹੋ ਗਿਆ ਸੀ, ਥੋੜਾ ਥੋੜਾ ਰਿਸਕ ਰਿਸਣਾ ਸ਼ੁਰੂ ਹੋ ਗਿਆ ਸੀਗਾ, ਪਰ ਲੋਕਾਂ ਦੇ ਸਹਿਯੋਗ ਨਾਲ ਕੱਲ ਬਾਰਾਂ ਕੁ ਵਜੇ ਫਿਰ ਫੌਜ ਵੀ ਆ ਗਈ ਸੀਗੀ, ਉਹਨਾਂ ਦੇ ਨਾਲ ਸਹਿਯੋਗ ਨਾਲ ਜਿਹੜਾ ਵਾ ਉਹਨੂੰ ਕਾਬੂ ਕਰ ਲਿਆ ਤੇ ਹੁਣ ਉਹਦੇ ਲਈ ਲੱਗੇ ਹੋਏ ਆ ਲੋਕ।
ਤਾਂ ਸਾਂਭ ਲਿਆ। ਅਜੇ ਮਤਲਬ ਲੱਗੇ ਲੋਕ?
ਅਜੇ ਲੱਗੇ ਜੀ, ਅਜੇ ਲੱਗੇ ਰਹਿਣਗੇ ਉਦੋਂ ਤੱਕ ਜਿੱਦਾਂ ਆਖਰੀ ਤੱਕ, ਜਿੰਨਾ ਚਿਰ ਤੱਕ ਆਸ ਆ ਲੋਕ ਇੱਥੇ ਡਟੇ ਰਹਿਣਗੇ।
ਠੀਕ ਹੈ, ਠੀਕ ਹੈ।
ਉਧਰ ਪਟਿਆਲਾ ਤੋਂ ਹਰਿਆਣਾ ਜਾਣ ਵਾਲੇ ਰਸਤੇ ਤੇ ਹੜ੍ਹਾਂ ਦੀ ਮਾਰ ਦੇ ਨਾਲ ਹਾਲਾਤ ਬੇਕਾਬੂ ਹੁੰਦੇ ਜਾ ਰਹੇ ਨੇ। ਹਰਿਆਣਾ ਬਾਰਡਰ ਦੇ ਨੇੜੇ ਟਾਂਗਰੀ, ਘੱਗਰ ਤੇ ਮਾਰਕੰਡੇ ਹਰ ਦਰਿਆਵਾਂ ਦੇ ਵਿੱਚ ਪਾਣੀ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਦੇ ਕਾਰਨ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ ਹੈ। ਕਿਸਾਨਾਂ ਦੀਆਂ ਫਸਲਾਂ ਦੇ ਨਾਲ ਨਾਲ ਲੱਖਾਂ ਰੁਪਏ ਦੀ ਮਸ਼ੀਨਰੀ ਤੇ ਘਰਾਂ ਦਾ ਵੀ ਨੁਕਸਾਨ ਹੋਇਆ।
ਇਹ ਹੈ ਕਿ ਸੱਤਰ ਸਾਲਾਂ ਦੇ ਵਿੱਚ ਇਹ ਜਿਹੜੀ ਬੈਲਟ ਹੈ ਜਿੱਥੇ ਮੈਂ ਇਸ ਵੇਲੇ ਖੜਾ, ਕਿਸੇ ਵੀ ਸਰਕਾਰ ਨੇ ਇਹਨਾਂ ਕਿਸਾਨਾਂ ਦੀ, ਪਿੰਡ ਵਾਲਿਆਂ ਦੀ ਬਾਂਹ ਨਹੀਂ ਫੜੀ। ਦਰਜਨਾਂ ਪਿੰਡ ਨੇ। ਗੱਲ ਅਸੀਂ ਘੱਗਰ ਦੀ ਕਰਦੇ ਰਹੇ ਹਾਂ, ਲਗਾਤਾਰ ਅਸੀਂ ਘੱਗਰ ਦੀ ਗੱਲ ਕਰਦੇ ਰਹੇ ਹਾਂ ਕਿ ਘੱਗਰ ਮਾਰ ਕਰਦਾ, ਘੱਗਰ ਮਾਰ ਕਰਦਾ, ਪਰ ਕਦੇ ਉਹਨਾਂ ਲੋਕਾਂ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਕਿ ਆਖਰ ਜਿਹੜੇ ਦੂਜੇ ਦੋ ਦਰਿਆ ਨੇ, ਟਾਂਗਰੀ ਤੇ ਮਾਰਕੰਡੇ, ਉਹਨਾਂ ਦਾ ਕਿਸ ਤਰ੍ਹਾਂ ਦਾ ਹਾਲ ਹੈ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ। ਇਹ ਟਾਂਗਰੀ ਹੈ, ਟਾਂਗਰੀ ਦਰਿਆ ਹਰਿਆਣੇ ਦੇ ਅੰਬਾਲਾ ਸਾਈਡ ਤੋਂ ਜਿੰਨਾ ਵੀ ਪਾਣੀ ਆਉਂਦਾ ਇਸ ਟਾਂਗਰੀ ਦਰਿਆ ਦੇ ਵਿੱਚ ਆਉਂਦਾ। ਤੇ ਮੇਰੇ ਖੱਬੇ ਪਾਸੇ ਜਿੰਨਾ ਤੁਸੀਂ ਇਹ ਪਾਣੀ ਦੂਰ ਦੂਰ ਤੱਕ ਦੇਖ ਰਹੇ ਹੋ, ਇਹ ਸਾਰਾ ਪਾਣੀ ਨਹੀਂ ਹੈਗਾ, ਇਹ ਹੈਗੇ ਨੇ ਖੇਤ। ਇਹ ਖੇਤਾਂ ਦੇ ਉੱਪਰ ਦੀ ਪਾਣੀ ਚੱਲ ਰਿਹਾ ਤੇ ਇਹਦੇ ਵਿੱਚ ਸੈਂਕੜੇ ਏਕੜ ਜਿਹੜੀ ਫਸਲ ਹੈ ਉਹ ਡੁੱਬੀ ਹੋਈ ਹੈ। ਚਾਰਾ, ਹੋਰ ਜਿਹੜੇ ਫਲ ਫਰੂਟ ਦੇ ਦਰਖਤ ਕਿਸਾਨਾਂ ਨੇ ਲਾਏ ਸੀ ਉਹ ਡੁੱਬੇ ਹੋਏ ਨੇ। ਤੇ ਦੂਜੇ ਪਾਸੇ ਇੱਧਰ ਤੁਹਾਨੂੰ ਹਾਲਾਤ ਦਿਖਾਈਏ ਤਾਂ ਪਿੱਛੇ ਕਿਸਾਨਾਂ ਦੇ ਚਾਰ ਪੰਜ ਜਿਹੜੇ ਟਰੈਕਟਰ ਨੇ, ਮਸ਼ੀਨਰੀ ਹੈ, ਉਹ ਡੁੱਬੀ ਪਈ ਹੈ। ਜ਼ੂਮ ਕਰਕੇ ਦੇਖਦੇ ਹਾਂ ਕਿ ਸ਼ਾਇਦ ਉੱਥੇ ਤੱਕ ਸਾਡੀ ਜਿਹੜੀ ਪਹੁੰਚ ਹੈ ਚਲੀ ਜਾਵੇ। ਤੁਸੀਂ ਦੇਖੋ ਕਿ ਦੂਰ ਜਿਹੜੇ ਟਰੈਕਟਰ ਨੇ ਉਹ ਪਾਣੀ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਨੇ। ਸਾਰੀ ਮਸ਼ੀਨਰੀ ਦਾ ਨੁਕਸਾਨ ਹੈ। ਤੇ ਵੀਰ ਜੀ, ਕੀ ਨਾਮ ਹੈ ਤੁਹਾਡਾ?
ਲਾਭ ਸਿੰਘ ਜੀ।
ਲਾਭ ਸਿੰਘ ਜੀ, ਤੁਹਾਡੀ ਸੱਤਰ ਸਾਲ ਉਮਰ ਹੋ ਗਈ ਤੇ ਆ ਜਿਹੜੀ ਟਾਂਗਰੀ ਦਰਿਆ ਆਪਾਂ ਕਹਿੰਦੇ ਵੀ ਘੱਗਰ ਮਾਰ ਕਰਦਾ, ਟਾਂਗਰੀ ਕਿੰਨਾ ਕੁ ਮਾਰ ਕਰਦੀ ਹੈ?
ਹਾਂਜੀ, ਸੱਤਰ ਸਾਲ। ਡਾਂਗਰੀ ਆਏ ਸਾਲ ਮਾਰ ਕਰਾ ਜੀ ਮੈਨੂੰ ਆਏ ਸਾਲ ਕੋਈ ਗੌਰ ਨਹੀਂ ਕਰਦਾ ਵਾ।
ਅੱਛਾ। ਹੂੰ ਹੂੰ
ਬਾਬੂ ਮੈਂ ਦੇਖ ਕੇ ਫਿਰ ਫੁਰਕਾ ਵਗ ਜਾ, ਜਿੰਨਾ ਪਾਣੀ ਆਵਾ ਆਏ ਸਾਲ ਸਾਰੀ ਫਸਲ ਮਰ ਜਾਂਦੀ ਆ।
ਹੂੰ ਹੂੰ
ਇੱਕ ਸਾਲ ਪਹਿਲਾਂ ਆਇਆ ਤਾ, ਤਿੰਨ ਟਰੈਕਟਰ ਮਾਰੇ ਡੁੱਬੇ ਖੜੇ ਰਹੇ ਅੰਦਰ।
ਹੂੰ ਹੂੰ ਕੋਈ ਮਦਦ ਮਿਲੀ?
ਹਾਂ, ਕੋਈ ਮਦਦ ਨਹੀਂ ਮਿਲੀ। ਪੰਜਾਹ ਸੱਠ ਥੈਲੇ ਉਹ ਰੁੜ ਗਏ ਉਸਕੇ, ਉਸ ਰਹਿ ਗਏ ਥੈਲੇ।
ਰੇ ਦੇ ਖਾਦ ਦੇ
ਕਈ ਦਵਾਈ ਗੇਰ ਸੀ ਚਾਲੀ ਚਾਲੀ ਪੰਤਾਲੀ ਹਜ਼ਾਰ।
ਟਰੈਕਟਰ
ਪਰਲੇ ਬੰਦ ਹੁੰਦੇ।
ਕਹਿੰਦੇ।
ਤੁਸੀਂ ਦੇਖ ਲਓ ਜੀ। ਹੁਣ ਪਲਾਨ ਹੋ ਗਿਆ ਕਿਉਂਕਿ ਨੂੰ ਗਰਦੀ ਵੀ ਮਾਰ ਵੀ ਮਾਰ ਇੱਥੇ ਮਾਰ ਕਰ ਲਈ।
ਮਾਰ ਕਰਦੇ, ਬਿਲਕੁਲ। ਤੁਸੀਂ ਦੇਖੋ ਕਿ ਜਿਹੜੀ ਇਹ ਜਾਣਕਾਰੀ ਹੈ ਸਭ ਤੋਂ ਵੱਧ ਅਹਿਮ ਇਸ ਕਰਕੇ ਹੈ ਕਿ ਤਿੰਨ ਦਰਿਆ ਨੇ। ਜਦੋਂ ਘੱਗਰ ਪਟਿਆਲੇ ਜ਼ਿਲ੍ਹੇ ਦੇ ਸ਼ੁਰੂਆਤ ਦੇ ਵਿੱਚ ਮਾਰ ਕਰਦਾ ਤਾਂ ਉਸ ਤੋਂ ਬਾਅਦ ਅੱਗੇ ਆ ਕੇ ਜਦੋਂ ਹਰਿਆਣੇ ਕੋਲੇ ਅਸੀਂ ਆਉਂਦੇ ਹਾਂ ਤਾਂ ਅੱਗੇ ਪਿਹੇਵੇ ਨੂੰ ਜਾਂਦੀ ਹੈ, ਕੁਰੂਕਸ਼ੇਤਰ ਨੂੰ ਜਾਂਦੀ ਹੈ ਤੇ ਇੱਧਰ ਰੀਦਮ ਸਾਧਾ ਦੇਵੀਗੜ੍ਹ ਏਰੀਆ ਹੋ ਗਿਆ। ਜਦੋਂ ਉਹ ਸਾਰਾ ਪਾਣੀ ਇੱਥੇ ਇਕੱਠਾ ਹੁੰਦਾ ਤਾਂ ਅੱਗੇ ਉਹ ਘੁੰਮ ਕੇ ਮਾਰ।
ਅੱਗੇ ਵਧਦੇ ਹਾਂ ਤਾਂ ਲੁਧਿਆਣਾ ਦੇ ਪਿੰਡ ਸਸਰਾਲੀ ਦੇ ਵਿੱਚ ਆਰਜੀ ਬੰਨ ਮਜ਼ਬੂਤ ਕਰਨ ਦਾ ਕੰਮ ਲਗਾਤਾਰ ਜਾਰੀ ਹੈ। ਪ੍ਰਸ਼ਾਸਨ ਅਤੇ ਸਥਾਨਕ ਲੋਕ ਲਗਾਤਾਰ ਜੁਟੇ ਹੋਏ ਨੇ ਔਰ ਆਰਜੀ ਬੰਨ ਬਣਾ ਕੇ ਦਰਿਆ ਦਾ ਪਾਣੀ ਰੋਕਿਆ ਜਾ ਰਿਹਾ ਹੈ। ਤਾਂ ਸਤਲੁਜ ਦੇ ਵਿੱਚ ਪਏ ਪਾੜ ਤੋਂ ਆਏ ਪਾਣੀ ਨੂੰ ਆਰਜੀ ਬੰਨ ਨੇ ਡੱਕਿਆ ਹੈ। ਤਾਂ ਨਿਊਜ਼ ਅਠਾਰਾਂ ਤੇ ਡੀਸੀ ਲੁਧਿਆਣਾ ਦਾ ਬਿਆਨ ਆਇਆ ਹੈ ਕਿ ਸਥਿਤੀ ਪੂਰੀ ਕੰਟਰੋਲ ਦੇ ਵਿੱਚ ਹੈ, ਕਿਹਾ ਹੈ ਔਰ ਆਰਜੀ ਬੰਨ ਕਰਕੇ ਬਚਾ ਰਿਹਾ ਹੈ। ਤਾਂ ਆਰਜੀ ਬੰਨ ਨੂੰ ਹੋਰ ਉੱਚਾ ਕਰ ਰਹੇ ਹਾਂ, ਡੀਸੀ ਦਾ ਕਹਿਣਾ ਹੈ। ਆਰਜੀ ਬੰਨ ਨੂੰ ਕਾਫੀ ਮਜ਼ਬੂਤ ਕੀਤਾ ਗਿਆ ਤਾਂ ਕੰਮ ਲਗਾਤਾਰ ਚੱਲ ਵੀ ਰਿਹਾ ਹੈ।
ਡਿਪਟੀ ਕਮਿਸ਼ਨਰ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਰ, ਕਿਸ ਤਰੀਕੇ ਦੇ ਇੰਤਜ਼ਾਮ ਨੇ ਹੁਣ? ਲਗਾਤਾਰ ਤੁਹਾਡੇ ਵੱਲੋਂ ਹਿਦਾਇਤਾਂ ਵੀ ਜਾਰੀ ਕੀਤੀਆਂ ਗਈਆਂ, ਇੱਕ ਪਾਸੇ ਬਾਰਿਸ਼, ਦੂਸਰੇ ਪਾਸੇ ਪਾਣੀ ਦਾ ਫਲੋ ਤੇ।
ਪਾਣੀ ਦਾ ਫਲੋ ਹਜੇ ਥੱਲੇ ਚੱਲ ਰਿਹਾ ਹੈ, ਪਾਣੀ ਦਾ ਫਲੋ ਕੰਟਰੋਲਡ ਹੈ, ਬੰਨ ਇੱਥੇ ਬਣਿਆ ਹੋਇਆ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਘਬਰਾਉਣ ਦੀ ਲੋੜ ਨਹੀਂ ਬਿਲਕੁਲ ਵੀ। ਕਿਤੇ ਵੀ ਅਸੀਂ ਖੇਤ 'ਚ ਨਹੀਂ ਪਾਣੀ ਵੜਨ ਨਾ ਵੜਿਆ ਹੈਗਾ, ਨਾ ਵੜਨ ਦਿੰਦੇ ਆ। ਪ੍ਰਸ਼ਾਸਨ ਇੱਥੇ ਲੱਗਿਆ ਹੋਇਆ, ਟੀਮ ਸਾਰੇ ਪਿੰਡ ਵਾਲੇ ਇੱਥੇ ਲੱਗੇ ਹੋਏ ਆ, ਸਾਰੀ ਸੰਗਤ ਤੁਸੀਂ ਦੇਖ ਰਹੇ ਹੋ ਇੱਥੇ ਮੌਜੂਦ ਹੈ। ਅੱਡ ਅੱਡ ਪਿੰਡਾਂ ਤੋਂ ਸਰਪੰਚ ਸਾਹਿਬ ਇੱਥੇ ਆਏ ਨੇ, ਮਦਦ ਕਰ ਰਹੇ ਹੈ ਔਰ ਵੀ ਹੋਰ ਸ਼ਹਿਰ ਤੋਂ ਵੀ ਲੋਕ ਇੱਥੇ ਮਦਦ ਪਹੁੰਚਾ ਰਹੇ ਹੈ ਔਰ ਪਾਣੀ ਹਜੇ ਕੰਟਰੋਲ 'ਚ ਹੈ। ਬੰਨ ਜਿਹੜਾ ਹੈਗਾ ਕੁਝ ਪੁਆਇੰਟਾਂ ਤੇ ਖੁਰ ਗਿਆ ਔਰ ਇੱਕ ਦੋ ਪੁਆਇੰਟ ਤੇ ਕੱਲ ਰਾਤ ਤੇ ਪਾੜ ਵੀ ਪੈ ਗਿਆ ਸੀਗਾ, ਬਟ ਪਾਣੀ ਕੰਟਰੋਲ 'ਚ ਹੈ।
ਅੱਛਾ ਸਰ, ਕੁਝ
ਤਾਂ ਵੱਡੀ ਖਬਰ ਆ ਰਹੀ ਹੈ, ਸੀਐਮ ਮਾਨ ਦੀ ਸਿਹਤ ਨੂੰ ਲੈ ਕੇ ਫੋਰਟਿਸ ਦਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਸੀਐਮ ਦੀ ਸਿਹਤ ਦੇ ਵਿੱਚ ਲਗਾਤਾਰ ਸੁਧਾਰ ਹੋ ਰਿਹਾ ਹੈ, ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਨੇ ਸੀਐਮ ਮਾਨ। ਤਾਂ ਬੀਤੇ ਰਾਤ ਤੋਂ ਉਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਸੀ, ਹਸਪਤਾਲ 'ਚ ਭਰਤੀ ਕਰਾਇਆ ਗਿਆ ਸੀ ਫੋਰਟਿਸ ਦੇ ਵਿੱਚ, ਕਿਉਂਕਿ ਸਿਹਤ ਠੀਕ ਨਹੀਂ ਸੀ ਔਰ ਦੋ ਦਿਨ ਤੋਂ ਹਾਲਾਂਕਿ ਘਰ ਦੇ ਵਿੱਚ ਹੀ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਪਰ ਸਿਹਤ ਜਿਹੜੀ ਹੈ ਉਹ ਖਰਾਬ ਹੋ ਗਈ ਸੀ, ਵਿਗੜ ਗਈ ਸੀ, ਪਲਸ ਰੇਟ ਕਾਫੀ ਡਿੱਗ ਗਿਆ ਸੀ, ਪੰਤਾਲੀ ਤੇ ਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਹੁਣ ਇਹ ਖਬਰ, ਹੁਣ ਇਹ ਬਿਆਨ, ਹਾਲਾਂਕਿ ਇਸ ਤੋਂ ਪਹਿਲਾਂ ਹੋਰ ਵੱਖੋ-ਵੱਖ ਲੀਡਰ ਵੀ ਉਹਨਾਂ ਨੂੰ ਮਿਲ ਕੇ ਆਏ ਨੇ, ਆਮ ਆਦਮੀ ਪਾਰਟੀ ਦੇ ਆਗੂ ਮਿਲ ਕੇ ਆਏ ਸਨ, ਉਹਨਾਂ ਨੇ ਵੀ ਦੱਸਿਆ ਸੀ ਕਿ ਸਿਹਤ ਵਿੱਚ ਸੁਧਾਰ ਹੋ ਰਿਹਾ ਔਰ ਜਲਦੀ ਉਹਨਾਂ ਦੇ ਵੱਲੋਂ ਬਾਕੀ ਕੰਮਕਾਰ ਸਾਂਭਿਆ ਜਾਏਗਾ। ਪਰ ਹੁਣ ਇਸ ਨੂੰ ਲੈ ਕੇ ਕਿਉਂਕਿ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਡਾਕਟਰਸ ਕੀ ਕਹਿੰਦੇ ਨੇ, ਹਸਪਤਾਲ ਕੀ ਕਹਿੰਦਾ ਹੈ, ਤਾਂ ਫੋਰਟਿਸ ਦਾ ਬਿਆਨ ਸਾਹਮਣੇ ਆ ਗਿਆ ਹੈ ਸੀਐਮ ਮਾਨ ਦੀ ਸਿਹਤ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਸੀਐਮ ਦੀ ਸਿਹਤ ਦੇ ਵਿੱਚ ਲਗਾਤਾਰ ਸੁਧਾਰ ਹੋ ਰਿਹਾ ਹੈ, ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਨੇ ਸੀਐਮ ਮਾਨ ਔਰ ਪਲਸ ਰੇਟ ਦੇ ਵਿੱਚ ਵੀ ਸੁਧਾਰ ਹੋ ਰਿਹਾ ਹੈ। ਤਾਂ ਕੁੱਲ ਮਿਲਾ ਕੇ ਵੱਖੋ ਵੱਖ ਟੈਸਟ ਪਹਿਲਾਂ ਵੀ ਹੋਏ ਸਨ ਜਦੋਂ ਹਸਪੀਟਲਾਈਜ਼ ਹੋਏ ਸਨ ਸੀਐਮ ਮਾਨ, ਤਾਂ ਹੁਣ ਫਿਰ ਤੋਂ ਅਜਿਹਾ ਜਾਣਕਾਰੀ ਜਿਹੜੀ ਹੈ ਦੋ ਦਿਨ ਪਹਿਲਾਂ ਆਉਂਦੀ ਹੈ ਕਿ ਉਹਨਾਂ ਦੀ ਸਿਹਤ ਖਰਾਬ ਹੋ ਗਈ ਹੈ, ਜਿਸ ਤੋਂ ਬਾਅਦ ਉਹ ਘਰ ਦੇ ਵਿੱਚ ਹੀ ਸੀ। ਉੱਥੇ ਜਾ ਕੇ ਅਰਵਿੰਦ ਕੇਜਰੀਵਾਲ, ਉਸ ਤੋਂ ਬਾਅਦ ਮਨੀਸ਼ ਸਿਸੋਦੀਆ, ਤਾਂ ਅੱਜ ਅਮਨ ਅਰੋੜਾ, ਹਰਪਾਲ ਚੀਮਾ, ਵੱਖੋ-ਵੱਖ ਲੀਡਰ ਮਿਲ ਕੇ ਵੀ ਆਏ ਸਨ। ਔਰ ਹੁਣ ਇਹ ਬਿਆਨ ਫੋਰਟਿਸ ਦਾ ਆਇਆ ਹੈ, ਸੀਐਮ ਦੇ ਬਲੱਡ ਟੈਸਟ ਵੀ ਸਹੀ ਹਨ, ਯਾਨੀ ਕਿ ਬਲੱਡ ਟੈਸਟ ਵੀ ਸੁਭਾਵਿਕ ਤੌਰ ਤੇ ਕੀਤੇ ਜਾਣੇ ਸਨ ਕਿਉਂਕਿ ਬਿਮਾਰ ਨੇ ਔਰ ਹਸਪੀਟਲਾਈਜ਼ ਇਸੇ ਕਰਕੇ ਹੀ ਕੀਤਾ ਜਾਂਦਾ ਹੈ ਤਾਂ ਕਿ ਸਾਰੇ ਇੱਕ ਵਾਰ ਟੈਸਟ ਹੋ ਜਾਣ। ਇਸੇ ਦੇ ਚੱਲਦੇ ਟੈਸਟ ਕੀਤੇ ਗਏ ਨੇ ਔਰ ਜੋ ਬਿਆਨ ਫੋਰਟਿਸ ਦਾ ਆਇਆ ਹੈ ਤਾਂ ਉਹਨਾਂ ਨੇ ਕਿਹਾ ਹੈ ਕਿ ਬਲੱਡ ਟੈਸਟ ਜਿਹੜੇ ਨੇ ਉਹ ਵੀ ਸਹੀ ਨੇ, ਪਲਸ ਰੇਟ ਵਿੱਚ ਵੀ ਸੁਧਾਰ ਹੋਇਆ ਹੈ ਔਰ ਪਹਿਲਾਂ ਦੇ ਨਾਲੋਂ ਸਿਹਤ 'ਚ ਸੁਧਾਰ ਹੈ। ਇਸ ਤੋਂ ਪਹਿਲਾਂ ਜਿਹੜੇ ਵੱਖ-ਵੱਖ ਲੀਡਰ ਨੇ ਉਹ ਮਿਲਣ ਪਹੁੰਚੇ ਸਨ, ਉਹਨਾਂ ਨੇ ਹਾਲ ਚਾਲ ਜਾਣਿਆ ਸੀ ਔਰ ਉਹਨਾਂ ਨੇ ਦੱਸਿਆ ਵੀ ਸੀ ਕਿ ਸੀਐਮ ਮਾਨ ਦੀ ਸਿਹਤ ਜਿਹੜੀ ਹੈ ਉਹ ਪਹਿਲਾਂ ਦੇ ਨਾਲੋਂ ਕਾਫੀ ਬਿਹਤਰ ਹੈ ਔਰ ਜਲਦੀ ਆ ਕੇ ਸੀਐਮ ਦੇ ਵਜੋਂ ਜੋ ਕੰਮਕਾਰ ਹੁੰਦਾ ਸਾਰਾ ਉਹ ਆਪਣਾ ਦੇਖਣਗੇ, ਉਸ ਨੂੰ ਸਾਂਭਣਗੇ। ਤਾਂ ਦੋ ਤੇ ਤਿੰਨ ਦਿਨ ਹੋ ਗਏ ਨੇ, ਅੱਜ ਤੀਸਰਾ ਦਿਨ ਹੈ ਸੀਐਮ ਮਾਨ ਦੀ ਸਿਹਤ ਜਿਹੜੀ ਹੈ ਉਹ ਖਰਾਬ ਹੋਈ ਨੂੰ। ਉਸ ਤੋਂ ਬਾਅਦ ਬੀਤੇ ਰਾਤ ਉਹਨਾਂ ਨੂੰ ਦਸ ਵਜੇ ਦੇ ਕਰੀਬ ਜਿਹੜਾ ਹੈ ਉਹ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਸੀ, ਫੋਰਟਿਸ ਲਿਜਾਇਆ ਗਿਆ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਦੀ ਅੱਜ ਜਿਹੜਾ ਹੈ ਇੱਕ ਖਬਰ ਆਈ ਹੈ ਕਿ ਸਿਹਤ ਵਿੱਚ ਸੁਧਾਰ ਹੈ, ਕਿਉਂਕਿ ਵੱਖ-ਵੱਖ ਲੀਡਰ ਵੀ ਮਿਲ ਕੇ ਆਏ, ਉਹਨਾਂ ਨੇ ਵੀ ਦੱਸਿਆ। ਇਸ ਤੋਂ ਪਹਿਲਾਂ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗਏ ਨੇ। ਹਾਲਾਂਕਿ ਜੇਕਰ ਹਰਪਾਲ ਚੀਮਾ ਔਰ ਅਮਨ ਅਰੋੜਾ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਦੱਸਿਆ ਸੀ ਕਿ ਇਸ ਦੀ ਵਜ੍ਹਾ ਕੀ ਸੀ। ਉਹਨਾਂ ਨੇ ਕਿਹਾ ਕਿ ਬਾਈ ਰੋਡ ਉਹ ਦੋ ਤੋਂ ਤਿੰਨ ਵਾਰ ਜਿਹੜਾ ਹੈ ਉਹ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਗਏ ਨੇ, ਦੂਰ ਦੂਰ ਗਏ ਨੇ, ਤਾਂ ਉਸ ਨੂੰ ਲੈ ਕੇ ਵੀ ਇੱਕ ਪੁਆਇੰਟ ਮੰਨਿਆ ਜਾ ਸਕਦਾ ਹੈ ਕਿ ਉਸ ਦੀ ਵਜ੍ਹਾ ਦੇ ਨਾਲ ਉਹਨਾਂ ਦੀ ਸਿਹਤ ਖਰਾਬ ਹੋ ਗਈ ਹੋਵੇ, ਰੂਟੀਨ ਦੇ ਵਿੱਚ ਜੋ ਸਫ਼ਰ ਰਿਹਾ ਹੈ। ਤਾਂ ਹੁਣ ਇਹ ਖਬਰ ਆ ਰਹੀ ਹੈ ਕਿ ਪਲਸ ਰੇਟ ਵਿੱਚ ਵੀ ਸੁਧਾਰ ਹੈ ਔਰ ਫੋਰਟਿਸ ਦਾ ਬਿਆਨ ਆ ਗਿਆ ਹੈ ਕਿ ਬਿਲਕੁਲ ਜਿਹੜਾ ਹੈ ਸੁਧਾਰ ਉਹਨਾਂ ਦੀ ਸਿਹਤ ਵਿੱਚ ਹੋ ਰਿਹਾ ਹੈ, ਬਲੱਡ ਟੈਸਟ ਵੀ ਜਿਹੜੇ ਨੇ ਉਹ ਸਹੀ ਨੇ, ਯਾਨੀ ਕਿ ਕਿਸੇ ਕਿਸਮ ਦੀ ਕੋਈ ਸਮੱਸਿਆ ਜਿਹੜੀ ਹੈ ਉਹ ਨਹੀਂ ਮਿਲੀ। ਤਾਂ ਕੁੱਲ ਮਿਲਾ ਕੇ ਇਹ ਇਹ ਅਪਡੇਟ ਹੈ ਸੀਐਮ ਦੀ ਸਿਹਤ ਨੂੰ ਲੈ ਕੇ, ਕਿਉਂਕਿ ਸੀਐਮ ਭਗਵੰਤ ਮਾਨ ਇਸ ਵੇਲੇ ਸੂਬੇ ਦੇ ਮੁਖੀ ਸੀਐਮ ਨੇ, ਮੁੱਖ ਮੰਤਰੀ ਦੇ ਅਹੁਦੇ ਤੇ ਨੇ ਔਰ ਜਦੋਂ ਇਸ ਤਰੀਕੇ ਹੜ੍ਹਾਂ ਦੀ ਮਾਰ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਪਈ ਹੋਵੇ, ਹਾਲਾਤ ਇੰਨੇ ਬਦ ਤੋਂ ਬੱਤਰ ਹੋਏ ਹੋਣ, ਤਾਂ ਅਜਿਹੇ ਦੇ ਵਿੱਚ ਸਿਆਸਤ ਤੌਰ ਤੇ ਵੀ ਸਿਆਸੀ ਜਿਹੜਾ ਹੈ ਉਹ ਵੀ ਕਿਤੇ ਨਾ ਕਿਤੇ ਦੇਖਣਾ ਹੋਏਗਾ, ਜਾਂ ਕਹਿ ਲਈਏ ਕਿ ਇੱਕ ਸੂਬੇ ਦੇ ਮੁਖੀ ਦੇ ਵਜੋਂ ਵੀ ਕੰਮਕਾਰ ਦੇਖਣਾ ਹੁੰਦਾ ਹੈ। ਔਰ ਸਭ ਤੋਂ ਅਹਿਮ ਹੁੰਦਾ ਹੈ ਕਿ ਲੋਕ ਜਿਹੜੇ ਨੇ ਉਹ ਉਡੀਕ ਰਹੇ ਨੇ ਕਿ ਕਦੋਂ ਸਾਡੇ ਤੱਕ ਕੋਈ ਮਦਦ ਪਹੁੰਚੇ। ਹਾਲਾਂਕਿ ਇਹ ਸਭ ਕੁਝ ਚੱਲ ਰਿਹਾ ਹੈ, ਬਹੁਤ ਸਾਰੀਆਂ ਸੰਸਥਾਵਾਂ, ਪ੍ਰਸ਼ਾਸਨ ਵੀ ਲੱਗਿਆ ਹੋਇਆ ਹੈ, ਪਰ ਸਭ ਤੋਂ ਅਹਿਮ ਹੁੰਦਾ ਇੱਕ ਕਹਿ ਸਕਦੇ ਆ ਕਿ ਫਿਜ਼ੀਕਲੀ ਤੌਰ ਤੇ ਇੱਕ ਪ੍ਰੈਜ਼ੈਂਟ ਹੋਣਾ ਇੱਕ ਸੂਬੇ ਦੇ ਮੁਖੀ ਦਾ, ਉਹ ਵੀ ਬਹੁਤ ਲਾਜ਼ਮੀ ਹੁੰਦਾ ਹੈ, ਉਹ ਵੀ ਬਹੁਤ ਪੋਜ਼ਿਟਿਵ ਵੇ ਦੇ ਨਾਲ ਲੋਕ ਲੈਂਦੇ ਨੇ। ਤਾਂ ਉਹ ਸਾਰੀਆਂ ਚੀਜ਼ਾਂ ਨੇ, ਤਾਂ ਉਸਦੇ ਹਾਲਾਤਾਂ ਨੂੰ ਦੇਖਦੇ ਹੋਏ ਤਾਂ ਹੁਣ ਵੇਖਣਾ ਹੋਏਗਾ ਕਿ ਕਦੋਂ ਤੱਕ ਛੁੱਟੀ ਮਿਲੇਗੀ। ਸਭ ਤੋਂ ਅਹਿਮ ਹੈ ਕਿ ਸੀਐਮ ਮਾਨ ਨੂੰ ਕਦੋਂ ਤੱਕ ਛੁੱਟੀ ਮਿਲੇਗੀ, ਕਿਉਂਕਿ ਪਹਿਲਾਂ ਵੀ ਉਹ ਬਿਮਾਰ ਹੋ ਗਏ ਸਨ, ਉਸ ਵੇਲੇ ਵੀ ਵੇਖਿਆ ਗਿਆ ਸੀ ਦੋ ਤੋਂ ਤਿੰਨ ਦਿਨ ਜਿਹੜਾ ਹੈ ਉਹ ਹਸਪੀਟਲਾਈਜ਼ ਰਹੇ ਸਨ ਔਰ ਉਸ ਤੋਂ ਬਾਅਦ ਉਹਨਾਂ ਨੂੰ ਛੁੱਟੀ ਮਿਲੀ ਸੀ। ਤਾਂ ਹੁਣ ਫਿਰ ਤੋਂ ਅਜਿਹੀ ਸਥਿਤੀ ਨਜ਼ਰ ਆਈ।
ਤਾਂ ਸਿੱਧਾ ਰੁਖ ਕਰਦੇ ਉਮੇਸ਼ ਸ਼ਰਮਾ, ਮੇਰੇ ਸਹਿਯੋਗੀ ਇਸ ਵੇਲੇ ਲਾਈਵ ਮੌਜੂਦ ਨੇ ਸਾਡੇ ਨਾਲ। ਉਮੇਸ਼, ਕੀ ਜਾਣਕਾਰੀ ਹੈ? ਸਿਹਤ ਪਹਿਲਾਂ ਦੇ ਨਾਲੋਂ ਬਿਹਤਰ ਦੱਸੀ ਜਾ ਰਹੀ ਹੈ ਸੀਐਮ ਭਗਵੰਤ ਮਾਨ ਦੀ।
ਜੀ ਬਿਲਕੁਲ, ਹੁਣੇ ਮੈਡੀਕਲ ਬੁਲੇਟਿਨ ਜਿਹੜਾ ਹੈਗਾ ਉਹ ਆਇਆ ਕੁਝ ਮਿੰਟਾਂ ਪਹਿਲਾਂ ਔਰ ਉਹਦੇ ਵਿੱਚ ਸਾਫ਼ ਦੱਸਿਆ ਗਿਆ ਹੈ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਦੇ ਜਿਹੜਾ ਪੈਰਾਮੀਟਰਸ ਨੇ ਉਹ ਕੰਟੀਨਿਊ ਇੰਪਰੂਵ ਕਰ ਰਹੇ ਨੇ ਔਰ ਜਿਹੜਾ ਉਹਨਾਂ ਦਾ ਸਟੇਟਮੈਂਟ ਹੈ, ਮੈਡੀਕਲ ਸਟੇਟਮੈਂਟ, ਕਿ ਜਿਹੜੇ ਉਹਨਾਂ ਦੇ ਚਾਹੇ ਉਹ ਪਲਸ ਰੇਟ ਹੋਏ ਔਰ ਹਾਰਟ ਬੀਟ ਹੋਏ, ਉਹ ਹੁਣ ਨਾਰਮਲ ਆ ਰਹੇ ਨੇ ਔਰ ਔਰ ਜਿਹੜੇ ਬਲੱਡ ਪੈਰਾਮੀਟਰਸ ਨੇ ਉਹ ਵੀ ਠੀਕ ਨੇ, ਉਹ ਇੰਪਰੂਵ ਕਰ ਰਹੇ ਨੇ, ਸਾਈਨ ਇੰਪਰੂਵ ਦਾ ਸਾਈਨ ਹੈ ਔਰ ਉਹ ਹੱਲੇ ਵੀ ਨਿਗਰਾਨੀ ਵਿੱਚ ਨੇ। ਇਹ ਜਿਹੜੀ ਮੈਡੀਕਲ ਸਟੇਟਮੈਂਟ ਹੈ, ਮੈਡੀਕਲ ਬੁਲੇਟਿਨ ਹੈ ਫੋਰਟਿਸ ਦਾ, ਉਹ ਸਾਹਮਣੇ ਆਇਆ ਔਰ ਇਹਦੇ ਨਾਲ ਇਹਦਾ ਮਤਲਬ ਸਾਫ਼ ਹੈ ਕਿਉਂਕਿ ਸਵੇਰੇ ਮਨੀਸ਼ ਸਿਸੋਦੀਆ, ਅਮਨ ਅਰੋੜਾ, ਹਰਪਾਲ ਚੀਮਾ, ਮੰਤਰੀ ਜਿਹੜੇ ਹੋਰ ਦੋ ਆਏ ਸੀਗੇ, ਸਭ ਨੇ ਇਹ ਗੱਲ ਕਿਹਾ ਸੀ ਕਿ ਉਹ ਗੱਲਬਾਤ ਕਰ ਰਹੇ ਨੇ ਪ੍ਰੋਪਰ ਔਰ ਸਿਹਤ ਵਿੱਚ ਸੁਧਾਰ ਹੈ। ਤਾਂ ਹੁਣ ਆਫੀਸ਼ੀਅਲੀ ਜਿਹੜੀ ਮੈਡੀਕਲ ਸਟੇਟਮੈਂਟ ਹੁੰਦੀ ਹੈ, ਕਿਉਂਕਿ ਦੇਖਿਓ ਡਾਕਟਰਸ ਜਿਹੜੇ ਹੈਗੇ ਨੇ ਉਹ ਟ੍ਰੀਟਮੈਂਟ ਕਰ ਰਹੇ ਨੇ ਔਰ ਡਾਕਟਰਸ ਦੇਖ ਰਹੇ ਨੇ ਕਿ ਪਲ ਪਲ ਦੀ ਜਿਹੜੀ ਜਾਣਕਾਰੀ ਹੈ, ਬਾਡੀ ਕਿਵੇਂ ਰਿਸਪੌਂਡ ਕਰ ਰਹੀ ਹੈ। ਔਰ ਬਾਰ-ਬਾਰ ਅਸੀਂ ਇਸ ਕਰਕੇ ਜ਼ਿਕਰ ਕੀਤਾ ਸੀਗਾ ਕਿ ਜਦੋਂ ਆਏ ਸੀਗੇ, ਚੱਲ ਕੇ ਆਏ ਸੀਗੇ, ਤਾਂ ਇੱਕ ਰਾਹਤ ਇੱਕ ਹੁੰਦਾ ਕਿ ਜਦੋਂ ਇੱਕ ਐਜ਼ ਅ ਪੇਸ਼ੈਂਟ ਅਸੀਂ ਇੱਥੇ ਆਉਂਦੇ ਹਾਂ ਤਾਂ ਚੱਲ ਕੇ ਆ ਰਹੇ, it means ਕਿ ਕੁਝ ਨਾ ਕੁਝ ਰਾਹਤ ਦੀ ਸੰਕੇਤ ਹੈ ਔਰ ਹੁਣ ਇੰਪਰੂਵਮੈਂਟ ਜਿਹੜੀ ਹੈਗੀ ਹੈ ਉਹ ਹੋ ਰਹੀ ਹੈ। ਮੈਡੀਕਲ ਬੁਲੇਟਿਨ ਤੁਸੀਂ ਲਾ ਲਓ ਕਿ ਤਿੰਨ ਵੀਹ ਪੱਚੀ ਦਾ ਟਾਈਮ ਹੈ ਇਸ ਟਾਈਮ, ਯਾਨੀ ਕਿ ਜੇ ਇਹ ਮੈਡੀਕਲ ਬੁਲੇਟਿਨ ਆ ਰਿਹਾ, ਕੱਲ ਰਾਤੀ ਆਇਆ ਸੀਗਾ, ਹੁਣ ਆਇਆ, ਔਰ ਇਹਦੇ ਵਿੱਚ ਸਾਫ਼ ਹੈ ਕਿ ਭਗਵੰਤ ਮਾਨ ਜਿਹੜੇ ਸੀਐਮ ਨੇ, ਸੂਬੇ ਦੇ ਸੀਐਮ ਨੇ, ਉਹਨਾਂ ਦੀ ਸਿਹਤ ਵਿੱਚ ਹੁਣ ਸੁਧਾਰ ਲਗਾਤਾਰ ਹੋ ਰਿਹਾ ਹੈ, ਇੰਪਰੂਵਮੈਂਟ ਹੋ ਰਹੀ ਹੈ। ਜਿੱਦਾਂ ਪਲਸ ਰੇਟ ਘੱਟ ਸੀਗਾ, ਹਾਰਟ ਬੀਟ ਲੋ ਸੀਗੀ ਔਰ ਬਲੱਡ ਦੇ ਪੈਰਾਮੀਟਰ ਸੀਗੇ, ਹੁਣ ਸਾਰੇ ਆਫੀਸ਼ੀਅਲੀ ਕਿਹਾ ਕਿ ਹੁਣ ਇਹ ਇੰਪਰੂਵ ਕਰ ਰਹੇ ਨੇ, ਸਾਈਨ ਜਿਹੜੇ ਨੇ ਇੰਪਰੂਵਮੈਂਟ ਦੇ ਨੇ। ਤਾਂ ਫਿਲਹਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ। ਇੱਥੇ ਤਸਵੀਰਾਂ ਜਿਹੜੇ ਤੁਸੀਂ ਦੇਖ ਰਹੇ ਹੋ ਫੋਰਟਿਸ ਹਸਪਤਾਲ ਦੇ ਅੰਦਰ ਦੀ ਤਸਵੀਰਾਂ ਨੇ ਔਰ ਕਾਫਿਲਾ ਜਿਹੜਾ ਸੀਐਮ ਦਾ ਇੱਥੇ ਬਕਾਇਦਾ ਮੌਜੂਦ ਹੈ ਔਰ ਵੀਆਈਪੀ ਪ੍ਰੋਟੋਕਾਲ ਜਿੱਦਾਂ ਹੁੰਦਾ ਹੈ ਔਰ ਪਲੱਸ ਗੱਡੀਆਂ ਇੱਥੇ ਸਾਰੀ ਖੜੀਆਂ ਨੇ, ਕਿਉਂਕਿ ਮਿਲਣ ਦਾ ਵੀ ਸਿਲਸਿਲਾ ਸਵੇਰ ਤੋਂ ਹੀ ਸ਼ੁਰੂ ਹੋਇਆ ਹੈ। ਜਿੱਦਾਂ ਸੰਜੀਵ ਅਰੋੜਾ ਆਏ ਨੇ, ਮਨੀਸ਼ ਸਿਸੋਦੀਆ ਆ ਕੇ ਗਏ ਨੇ, ਹਰਪਾਲ ਚੀਮਾ ਆ ਕੇ ਗਏ ਨੇ, ਅਮਨ ਅਰੋੜਾ ਆ ਕੇ ਗਏ ਨੇ, ਖੁੰਡੀਆਂ ਮੰਤਰੀ ਔਰ ਮੁੰਡੀਆਂ, ਉਹ ਸਾਰੇ ਮੰਤਰੀ ਜਿਹੜੇ ਸੀਗੇ ਉਹ ਵੀ ਆ ਕੇ ਗਏ ਨੇ ਔਰ ਡੀਸੀ ਮੋਹਾਲੀ ਇੱਥੇ ਮੌਜੂਦ ਨੇ, ਐਮਐਲਏ ਵੀ ਕੁਝ ਪਤਾ ਲੱਗਿਆ ਕਿ ਆਏ ਨੇ। ਤਾਂ ਮਿਲਣ ਦਾ ਵੀ ਸਿਲਸਿਲਾ ਹੁਣ ਯਾਨੀ ਕਿ ਜਾਰੀ ਹੈ। ਔਰ ਸਿਹਤ ਦੇ ਬਾਰੇ, ਸੀਐਮ ਦੀ ਸਿਹਤ ਦੇ ਬਾਰੇ ਬੜਾ ਅਪਡੇਟ ਇਹੀ ਹੈ, ਫਿਰ ਤੋਂ ਦੱਸ ਦੇ ਦਰਸ਼ਕਾਂ ਨੂੰ ਕਿ ਭਗਵੰਤ ਮਾਨ ਜਿਹੜੇ ਸੀਐਮ ਨੇ ਪੰਜਾਬ ਦੇ, ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋਇਆ ਹੈ। ਕੱਲ ਰਾਤ ਅੱਠ ਵਜੇ ਇੱਥੇ ਐਡਮਿਟ ਹੋਏ ਸੀਗੇ ਫੋਰਟਿਸ ਵਿੱਚ, ਤੋਂ ਉਸ ਤੋਂ ਬਾਅਦ ਲਗਾਤਾਰ ਨਿਗਰਾਨੀ ਉਹਨਾਂ ਦੀ ਕੀਤੀ ਜਾ ਰਹੀ ਹੈ, ਲਗਾਤਾਰ ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਰੱਖਿਆ ਗਿਆ ਹੈ।
ਉਮੇਸ਼, ਹਰਪਾਲ ਚੀਮਾ ਔਰ ਅਮਨ ਅਰੋੜਾ ਇਹ ਕਹਿ ਕੇ ਗਏ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ 'ਚ ਲਗਾਤਾਰ ਉਹਨਾਂ ਨੇ ਟਰੈਵਲ ਕੀਤਾ ਸੀਗਾ, ਬਾਏ ਰੋਡ ਉਹ ਗਏ ਸਨ, ਤਾਂ ਉਸ ਨੂੰ ਲੈ ਕੇ ਜਿਹੜਾ ਉਤਰਾਅ ਚੜ੍ਹਾਅ ਉਹਨਾਂ ਦੀ ਸਿਹਤ ਦੇ ਵਿੱਚ ਆਇਆ ਹੈ ਔਰ ਕੀ ਪੋਸਿਬਿਲਿਟੀ ਮੰਨੀ ਜਾਵੇ ਜੇਕਰ ਇਹ ਟੈਸਟ ਸਾਰੇ ਠੀਕ ਆਉਂਦੇ ਨੇ, ਕਦੋਂ ਤੱਕ ਛੁੱਟੀ ਮਿਲ ਸਕਦੀ ਹੈ ਸੀਐਮ ਨੂੰ?
ਜੀ ਦੇਖੋ, ਸਵੇਰੇ ਜਦੋਂ ਮਨੀਸ਼ ਸਿਸੋਦੀਆ ਨੇ ਵੀ ਗੱਲ ਕਹੀ ਸੀ ਕਿ ਇੱਕ ਤੋਂ ਤਿੰਨ ਦਿਨ, ਯਾਨੀ ਕਿ ਆਉਣ ਵਾਲੇ, ਚਾਹੇ ਉਹ ਕੱਲ ਹੈ ਜਾਂ ਪਰਸੋਂ ਹੈ, ਇੱਕ ਤੋਂ ਤਿੰਨ ਦਿਨ ਦੇ ਵਿੱਚ ਉਹਨਾਂ ਨੂੰ ਇੱਥੋਂ ਛੁੱਟੀ ਮਿਲਣ ਦੀ ਉਮੀਦ ਹੈ।
ਹੂੰ
ਤੇ ਹਰਪਾਲ ਚੀਮਾ ਤੇ ਅਮਨ ਅਰੋੜਾ ਨੇ ਵੀ ਇਹ ਗੱਲ ਕਹੀ ਸੀ ਕਿ ਆਉਣ ਵਾਲੇ ਇੱਕ ਦੋ ਦਿਨਾਂ 'ਚ, ਦੋ ਤਿੰਨ ਦਿਨਾਂ 'ਚ ਉਹਨਾਂ ਨੂੰ ਛੁੱਟੀ ਮਿਲਣ ਦੀ ਉਮੀਦ ਹੈ। ਦੇਖੋ, ਗੱਲ ਕੀ ਹੈ ਕਿ ਉਹਨਾਂ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਏਰੀਆ ਵਿੱਚ ਜਦੋਂ ਉਹ ਗਏ, ਟਰੈਵਲ ਕੀਤਾ ਔਰ ਚੌਪਰ ਆਪਣਾ ਖੜਾ ਕਰਕੇ ਗਏ ਸੀ ਤੇ ਬਾਈ ਰੋਡ ਹੀ ਉਹਨਾਂ ਨੇ ਜਹਾਂ ਜਿੱਥੇ ਟਰੈਵਲ ਕਰਨਾ ਸੀ ਉਹ ਕੀਤਾ, ਔਰ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਵਾਪਸ ਆਏ ਤਾਂ ਨੀਂਦ ਨਹੀਂ ਆ ਰਹੀ ਸੀ ਔਰ ਪਲੱਸ ਭੁੱਖ ਵੀ ਕਮ ਲੱਗਣੀ ਅਚਾਨਕ ਹੋ ਗਈ ਸੀ, ਤਾਂ ਉਸ ਦੇ ਲਈ ਪ੍ਰੈਸ਼ਰ ਜਿਹੜਾ ਬੀਪੀ ਲੋ ਹੋਇਆ, ਹਾਰਟ ਬੀਟ, ਪਲਸ ਜਿਹੜੀ ਉਹ ਘੱਟ ਹੋਣੀ ਸ਼ੁਰੂ ਹੋ ਗਈ।
ਹੂੰ
ਉੱਥੇ ਸੀਐਮ ਹਾਊਸ ਵੀ ਜਿਹੜਾ ਉਹਨਾਂ ਨੂੰ ਜਦੋਂ ਡਾਕਟਰ ਨੇ ਚੈੱਕ ਕੀਤਾ, ਉਸ ਤੋਂ ਬਾਅਦ ਇਹ ਡਿਸਾਈਡ ਕੀਤਾ ਗਿਆ ਕਿ ਹੁਣ ਉਹਨੂੰ ਹਸਪੀਟਲ ਜਾਣਾ ਚਾਹੀਦਾ। ਇਸ ਕਰਕੇ ਕੱਲ ਅੱਠ ਵਜੇ ਉਹਨਾਂ ਨੂੰ ਇੱਥੇ ਲਿਆਇਆ ਗਿਆ ਔਰ ਉਸ ਤੋਂ ਅੱਠ ਵਜੇ ਤੋਂ ਬਾਅਦ ਹੁਣ ਤੱਕ ਉਹ ਹਸਪੀਟਲ 'ਚ ਐਡਮਿਟ ਨੇ ਔਰ ਲਗਾਤਾਰ ਉਹਨਾਂ ਨੂੰ ਮੋਨੀਟਰ ਕੀਤਾ ਜਾ ਰਿਹਾ ਉਹਨਾਂ ਦੀ ਸਿਹਤ ਨੂੰ।
ਹੂੰ
ਔਰ ਇਸ ਕਰਕੇ ਅੱਜ ਮੈਡੀਕਲ ਬੁਲੇਟਿਨ ਜਿਹੜਾ ਹੁਣੇ ਕੁਝ ਦੇਰ ਮਿੰਟ ਪਹਿਲਾਂ ਅਸੀਂ ਆਇਆ ਸ਼ੇਅਰ ਵੀ ਕੀਤਾ।
ਜੀ
ਤਾਂ ਤਸਵੀਰ ਇੱਕ ਹੋਰ ਦਿਖਾ ਦਈਏ, ਤਸਵੀਰ ਇੱਕ ਹੋਰ ਉੱਥੇ ਦਿਖਾ ਦਈਏ ਕਿ ਕੁਝ ਹੋਰ ਉਹਨਾਂ ਨੂੰ ਮਿਲਣ ਆਏ ਨੇ ਕਿਹੜੇ।
ਜੀ
ਜਿੱਦਾਂ ਤੁਸੀਂ ਦੇਖੋ ਕਿ ਸਾਹਮਣੇ ਗੱਡੀਆਂ ਜਦੋਂ ਆਉਂਦੀਆਂ ਨੇ ਤਾਂ ਇਹ ਉਹਨਾਂ ਦੇ ਜਿਹੜੇ ਤੁਸੀਂ ਦੇਖੋ ਕਿ ਸ਼ਾਇਦ ਚਾਹੇ ਕੋਈ ਐਮਐਲਏ ਹੈ ਜਾਂ ਕੋਈ ਵੀਵੀਆਈਪੀ ਹੈ, ਉਹ ਇੱਥੇ ਨਜ਼ਰ ਆਉਂਦਾ ਹੈ।
ਹੂੰ
ਤਾਂ ਤਸਵੀਰਾਂ ਉਹਨਾਂ ਦੇ ਬਿਲਕੁਲ ਅਸੀਂ ਦਿਖਾ ਰਹੇ ਹਾਂ ਅੰਦਰ ਤੋਂ। ਔਰ ਇਹ ਤਸਵੀਰ ਜਿਹੜੀ ਹੈਗੀ ਹੈ, ਸ਼ਾਇਦ ਉਹਨਾਂ ਦੇ ਪਰਿਵਾਰ ਦੇ ਲੋਕ ਪਹੁੰਚੇ ਨੇ, ਸੀਐਮ ਜਿਹੜੇ ਉਹਨਾਂ ਦੇ ਪਰਿਵਾਰਿਕ ਲੋਕ ਸ਼ਾਇਦ ਪਹੁੰਚੇ ਨੇ ਇੱਥੇ, ਕਿਉਂਕਿ ਦੂਰੋਂ ਦੇਖ ਰਹੇ ਨੇ, ਅੱਗੇ ਸਿਕਿਉਰਿਟੀ ਹੈ, ਤਾਂ ਕੁਝ ਸ਼ਾਇਦ ਪਰਿਵਾਰ ਦੇ ਲੋਕ ਇੱਥੇ ਪਹੁੰਚੇ ਨੇ ਹਾਲ ਚਾਲ ਪਤਾ ਕਰਨ ਵਾਸਤੇ, ਕਿਉਂਕਿ ਉਹਨਾਂ ਦੀ ਮਾਤਾ ਜੀ ਵੀ ਇੱਥੇ ਰਾਤ ਸੀਗੇ ਔਰ ਸਵੇਰੇ ਵੀ ਉਹ ਆਏ ਸੀਗੇ।
ਹੂੰ
ਤਾਂ ਹੁਣ ਸ਼ਾਇਦ ਪਰਿਵਾਰ ਦੇ ਲੋਕ ਪਹੁੰਚੇ ਨੇ। ਤਾਂ ਸੀਐਮ ਭਗਵੰਤ ਮਾਨ ਨੂੰ ਲਗਾਤਾਰ ਲੋਕ ਜਿਹੜੇ ਨੇ, ਰਿਸ਼ਤੇਦਾਰ ਵੀ ਆ ਰਹੇ ਨੇ, ਪਲੱਸ ਮੰਤਰੀਆਂ ਦਾ ਆਉਣ ਦਾ ਸਿਲਸਿਲਾ ਵੀ ਜਾਰੀ ਹੈ। ਔਰ ਇਹ ਜਿਹੜੀ ਤਸਵੀਰਾਂ ਤੁਹਾਨੂੰ ਦਿਖਾਈਆਂ ਅਸੀਂ, ਇਹ ਕੋਈ ਪਰਿਵਾਰ ਦੇ ਲੋਕ ਪਹੁੰਚੇ ਨੇ ਮਿਲਣ, ਜਿੱਥੇ ਤੱਕ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਇਹ ਪਰਿਵਾਰ ਦੇ ਲੋਕ ਨੇ ਜਿਹੜੇ ਪਹੁੰਚੇ ਨੇ।
ਜੀ
ਹੋ ਸਕਦਾ ਹੈ ਉਹਨਾਂ ਦੀ ਪਤਨੀ ਵੀ ਇਸ ਕਾਫਲੇ ਵਿੱਚ ਹੋਏ। ਔਰ ਉਸ ਤੋਂ ਪਹਿਲਾਂ ਐਮਐਲਏ ਚਾਹੇ ਕੁਲਵੰਤ ਸਿੰਘ ਹੋਣ, ਹੋਰ ਬਾਕੀ ਐਮਐਲਏ ਇੱਕ ਦੋ ਔਰ ਮੰਤਰੀਆਂ ਦਾ ਆਉਣ ਦਾ ਸਿਲਸਿਲਾ ਵੀ ਜਾਰੀ ਹੈ। ਗੁਰਜੋਤ ਜੀ, ਓਵਰ ਟੂ you Gurjot.
ਬਿਲਕੁਲ ਬਿਲਕੁਲ, ਔਰ ਇਹ ਤਸਵੀਰਾਂ ਲਾਈਵ ਦਿਖਾ ਰਹੇ ਹਾਂ, ਉਮੇਸ਼ ਸਾਡੇ ਸਹਿਯੋਗੀ ਉੱਥੇ ਮੌਜੂਦ ਨੇ ਔਰ ਇੱਕ ਕਾਫਲਾ ਪਹੁੰਚਿਆ ਹੈ ਗੱਡੀਆਂ ਦਾ, ਤਾਂ ਪਰਿਵਾਰਕ ਮੈਂਬਰ ਇਹ ਹੋ ਸਕਦੇ ਨੇ ਜਿਹੜੇ ਪਹੁੰਚੇ ਹੋਣਗੇ ਔਰ ਸੁਭਾਵਿਕ ਤੌਰ ਤੇ ਪਰਿਵਾਰ ਜਿਹੜਾ ਹੈ ਉਹ ਨਾਲ ਹੀ ਪਹਿਲਾਂ ਵੀ ਵੇਖਿਆ ਗਿਆ ਸੀ ਕਿ ਰਿਹਾ ਹੈ।